ਸਤਿ ਸ਼੍ਰੀ ਅਕਾਲ ਜੀ। ਬਹੂ, ਮੈਨੂੰ ਕਹਿੰਦੇ ਹੋਏ ਚੰਗਾ ਤਾਂ ਨਹੀਂ ਲੱਗ ਰਿਹਾ, ਪਰ ਇਸ ਵਾਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਤੇਰਾ ਪੇਕੇ ਜਾਣਾ ਔਖਾ ਆ, ਤੂੰ ਪੇਕੇ ਨਹੀਂ ਜਾ ਸਕੇਂਗੀ। ਰੂਬੀ ਦੀ ਸੱਸ ਨੇ ਰੂਬੀ ਨੂੰ ਕਿਹਾ ਤਾਂ ਰੂਬੀ ਬੋਲੀ, ਨਹੀਂ ਜਾ ਪਾਉਂਗੀ? ਕੀ ਮਤਲਬ ਮੰਮੀ ਜੀ? ਤਾਂ ਉਹਦੀ ਸੱਸ ਬੋਲੀ, ਬਹੂ, ਤੇਰੀ ਨਨਾਣ ਅਨੀਤਾ ਆ ਰਹੀ ਆ, ਤਾਂ ਇਸ ਵਾਰ ਤੂੰ ਪੇਕੇ ਨਾ ਹੀ ਜਾਵੇਂ ਤਾਂ ਚੰਗਾ ਆ, ਕਿਉਂਕਿ ਉਹਦਾ ਸੱਤਵਾਂ ਮਹੀਨਾ ਚੱਲ ਰਿਹਾ ਆ ਤੇ ਉਹ ਹੁਣ ਡਿਲੀਵਰੀ ਤੋਂ ਬਾਅਦ ਹੀ ਇੱਥੋਂ ਜਾਊਗੀ, ਤਾਂ ਤੂੰ ਇਵੇਂ ਕਿਵੇਂ ਜਾ ਸਕੇਂਗੀ? ਤਾਂ ਰੂਬੀ ਦੇ ਹੱਥ ਕੰਮ ਕਰਦੇ ਕਰਦੇ ਰੁਕ ਗਏ ਤੇ ਉਹ ਹੌਲੀ ਜਿਹੀ ਬੁੜਬੁੜਾਉਣ ਲੱਗੀ, ਤਿੰਨ ਚਾਰ ਮਹੀਨੇ, ਉਹ ਵੀ ਡਿਲੀਵਰੀ ਦੇ ਲਈ? ਆਖਿਰ ਅਨੀਤਾ ਕੀ ਸੋਚ ਕੇ ਇੱਥੇ ਆ ਰਹੀ ਆ ਕਿ ਮੈਂ ਉਹਦੀ ਸੇਵਾ ਕਰੂੰਗੀ? ਮੰਮੀ ਜੀ ਕੋਲੋਂ ਤਾਂ ਕੰਮ ਹੁੰਦਾ ਨਹੀਂ ਆ। ਇਹਦਾ ਮਤਲਬ ਤਾਂ ਇਹੋ ਹੋਇਆ ਨਾ ਕਿ ਮੈਂ ਹੀ ਪੀਸਦੀ ਰਹੂੰਗੀ। ਰੂਬੀ ਦੇ ਚਿਹਰੇ ਦੇ ਬਦਲਦੇ ਹੋਏ ਭਾਵ ਨੂੰ ਵੇਖ ਕੇ ਉਹਦੀ ਸੱਸ ਨੇ ਕਿਹਾ, ਬਹੂ, ਕੀ ਬੜਬੜਾਉਣ ਡਈ ਆਂ? ਵੇਖ ਬਹੂ, ਮੈਂ ਜਾਣਦੀ ਆਂ ਕਿ ਤੇਰਾ ਅਨੀਤਾ ਵੱਲੋਂ ਮਨ ਖੱਟਾ ਹੋ ਗਿਆ ਆ, ਪਰ ਬਹੂ, ਉਹ ਇਸ ਘਰ ਦੀ ਧੀ ਆ, ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਇਹੋ ਜਿਹੇ ਟਾਈਮ ਤੇ ਉਹ ਇੱਥੇ ਨਹੀਂ ਆਊਗੀ ਤਾਂ ਕਿੱਥੇ ਜਾਊਗੀ? ਰੂਬੀ ਕੁਝ ਕਹਿੰਦੀ ਉਦੋਂ ਹੀ ਉਹਦੀ ਨਿੱਕੀ ਜਿਹੀ ਬੱਚੀ ਜੋਤੀ ਦੇ ਰੋਣ ਦੀ ਆਵਾਜ਼ ਆਈ ਤੇ ਉਹ ਉਹਨੂੰ ਸੰਭਾਲਣ ਲਈ ਆਪਣੇ ਕਮਰੇ ਵਿੱਚ ਚਲੀ ਗਈ। ਉਦੋਂ ਹੀ ਕਮਰੇ ਵਿੱਚ ਮੌਜੂਦ ਉਹਦੇ ਪਤੀ ਰਕੇਸ਼ ਨੇ ਕਿਹਾ, ਰੂਬੀ, ਤੂੰ ਆ ਗਈ? ਮੈਨੂੰ ਲੱਗਾ ਕਿ ਜੋਤੀ ਕਮਰੇ 'ਚ ਇਕੱਲੀ ਆ, ਇਸੇ ਲਈ ਮੈਂ ਫਟਾਫਟ ਨਹਾ ਕੇ ਬਾਹਰ ਆ ਗਿਆ। ਰੂਬੀ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨੂੰ ਇਸ ਤਰ੍ਹਾਂ ਚੁੱਪ ਵੇਖ ਕੇ ਰਕੇਸ਼ ਬੋਲਿਆ, ਕੀ ਹੋਇਆ ਰੂਬੀ, ਤੂੰ ਇੰਨੀ ਚੁੱਪ-ਚੁੱਪ ਜਿਹੀ ਕਿਉਂ ਆ? ਤਾਂ ਰੂਬੀ ਬੋਲੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਕਿ ਅਨੀਤਾ ਨੇ ਆਉਣਾ ਆ? ਤਾਂ ਰਕੇਸ਼ ਬੋਲਿਆ, ਹਾਂ, ਉਹ ਕੱਲ੍ਹ ਮੰਮੀ ਕਹਿ ਤਾਂ ਰਹੀ ਸੀ ਕਿ ਅਨੀਤਾ ਦਾ ਸੱਤਵਾਂ ਮਹੀਨਾ ਚੱਲ ਰਿਹਾ ਆ, ਇਸ ਲਈ ਉਹ ਡਿਲੀਵਰੀ ਲਈ ਇੱਥੇ ਆਊਗੀ। ਤਾਂ ਰੂਬੀ ਬੋਲੀ, ਤੁਹਾਨੂੰ ਲੱਗਦਾ ਆ ਕਿ ਮੈਂ ਉਹਦਾ ਧਿਆਨ ਰੱਖ ਸਕੂੰਗੀ? ਬੁਰਾ ਨਾ ਮੰਨਿਓ, ਪਰ ਮੇਰੇ ਕੋਲੋਂ ਉਹਦੀ ਸੇਵਾ ਨਹੀਂ ਹੋਵੇਗੀ।
ਤੇ ਇਹਦੀ ਵਜ੍ਹਾ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਮੇਰੇ ਮਨ ਵਿੱਚ ਉਹਦੇ ਲਈ ਭੋਰਾ ਵੀ ਮੋਹ ਨਹੀਂ ਬਚਿਆ, ਤਾਂ ਮੈਂ ਕਿਵੇਂ ਕਰ ਸਕੂੰਗੀ ਇਹ ਸਾਰਾ ਕੁਝ? ਤਾਂ ਰਕੇਸ਼ ਬੋਲਿਆ, ਹਾਂ ਮੈਂ ਜਾਣਦਾ ਆਂ, ਇਹ ਸਭ ਕਰਨਾ ਤੇਰੇ ਲਈ ਵੀ ਮੁਸ਼ਕਲ ਹੋਵੇਗਾ ਤੇ ਮੈਂ ਵੀ ਤੇਰੇ ਕੋਲੋਂ ਇੰਨੇ ਵੱਡੇ ਦਿਲ ਦੀ ਉਮੀਦ ਨਹੀਂ ਕਰਦਾ। ਇਸ ਲਈ ਮੰਮੀ ਨੂੰ ਮੈਂ ਕੱਲ੍ਹ ਹੀ ਕਹਿ ਦਿੱਤਾ ਆ ਕਿ ਮੈਂ ਇੱਕ ਨੌਕਰ ਰੱਖ ਲਵਾਂਗਾ। ਆਖਿਰ ਜਿਹੋ ਜਿਹੀ ਵੀ ਆ ਭੈਣ ਆ ਮੇਰੀ, ਤਾਂ ਮੇਰੀ ਵੀ ਮਜਬੂਰੀ ਆ, ਤੂੰ ਸਮਝ ਸਕਦੀ ਆ। ਉਹਨੂੰ ਆਉਣ ਤੋਂ ਮਨਾ ਤਾਂ ਨਹੀਂ ਕਰ ਸਕਦਾ ਨਾ। ਆਖਿਰ ਮੰਮੀ ਦਾ ਦਿਲ ਦੁਖਾਉਣ ਦਾ ਕੀ ਫਾਇਦਾ? ਜਿਹੜਾ ਕੁਝ ਵੀ ਤੇਰੇ ਤੇ ਅਨੀਤਾ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਆ। ਤਾਂ ਰੂਬੀ ਬੋਲੀ, ਮੈਂ ਉਹਨਾਂ ਨੂੰ ਇੱਥੇ ਆਉਣ ਤੋਂ ਮਨਾ ਨਹੀਂ ਕਰ ਰਹੀ, ਪਰ ਯਾਦ ਰਹੇ ਮੈਂ ਉਹਨਾਂ ਦਾ ਕੋਈ ਵੀ ਕੰਮ ਨਹੀਂ ਕਰੂੰਗੀ। ਤੁਸੀਂ ਸਮਝ ਸਕਦੇ ਹੋ, ਮੇਰੇ ਕੋਲੋਂ ਇਹ ਹੋਵੇਗਾ ਵੀ ਨਹੀਂ। ਕੱਲ੍ਹ ਨੂੰ ਰੱਬ ਨਾ ਕਰੇ ਜੇ ਕੁਝ ਗਲਤ ਹੋ ਗਿਆ ਤਾਂ ਉਹ ਇਹਦਾ ਇਲਜ਼ਾਮ ਮੇਰੇ ਤੇ ਲਗਾਉਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚੇਗੀ। ਇਹ ਗੱਲ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤਾਂ ਰਕੇਸ਼ ਬੋਲਿਆ, ਮੈਂ ਸਮਝ ਸਕਦਾ ਹਾਂ ਰੂਬੀ, ਪਰ ਤੂੰ ਪਰੇਸ਼ਾਨ ਨਾ ਹੋ। ਤੂੰ ਬਸ ਜੋਤੀ ਤੇ ਘਰ ਨੂੰ ਸੰਭਾਲ ਲਈਂ, ਉਹਨੂੰ ਮੰਮੀ ਤੇ ਕੰਮ ਵਾਲੀ ਆਪੇ ਸਾਂਭ ਲਊਗੀ, ਫਿਰ ਤਾਂ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਨਾ। ਰਕੇਸ਼ ਨੇ ਗੱਲ ਨੂੰ ਉੱਥੇ ਹੀ ਖਤਮ ਕਰ ਦਿੱਤਾ। ਰੂਬੀ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਅਨੀਤਾ ਸ਼ੁਰੂ ਤੋਂ ਹੀ ਇੱਕ ਘਮੰਡੀ ਨਨਾਣ ਰਹੀ ਸੀ। ਉਹ ਨਾ ਹੀ ਖੁਦ ਕੋਈ ਮਦਦ ਕਰਦੀ ਸੀ ਤੇ ਨਾ ਹੀ ਆਪਣੀ ਮਾਂ ਨੂੰ ਆਪਣੀ ਭਾਬੀ ਰੂਬੀ ਦੀ ਕੋਈ ਮਦਦ ਕਰਨ ਦਿੰਦੀ ਸੀ। ਅਨੀਤਾ ਹਮੇਸ਼ਾ ਕਹਿੰਦੀ ਕਿ ਘਰ ਦਾ ਕੰਮ ਬਹੂ ਦਾ ਹੀ ਹੁੰਦਾ ਆ, ਬਹੂ ਬਣ ਕੇ ਆਈ ਆ ਤਾਂ ਉਹ ਕਰੂਗੀ ਸਾਰਾ ਕੰਮ। ਰਕੇਸ਼ ਤੇ ਉਹਦੀ ਮਾਂ ਉਹਨੂੰ ਸਮਝਾਉਂਦੇ, ਪਰ ਉਹ ਉਹਨਾਂ ਨਾਲ ਵੀ ਲੜ ਪੈਂਦੀ। ਵਕਤ ਬੀਤਿਆ। ਜਦੋਂ ਰੂਬੀ ਪ੍ਰੈਗਨੈਂਟ ਹੋਈ, ਉਦੋਂ ਵੀ ਅਨੀਤਾ ਨੇ ਉਹਨੂੰ ਪਰੇਸ਼ਾਨ ਕਰਨ ਵਿੱਚ ਕੋਈ ਕਸਰ ਨਾ ਛੱਡੀ। ਰਕੇਸ਼ ਰੂਬੀ ਦੇ ਲਈ ਕੁਝ ਵੀ ਖਾਣ ਪੀਣ ਦੀ ਚੀਜ਼ ਲੈ ਕੇ ਆਉਂਦਾ ਤਾਂ ਅਨੀਤਾ ਉਹਦੇ ਤੇ ਆਪਣਾ ਹੱਕ ਪਹਿਲਾਂ ਜਤਾਉਣ ਲੱਗਦੀ।
ਤਾਂ ਉਹਦੀ ਮਾਂ ਕਹਿੰਦੀ, ਮੈਂ ਇਸ ਬੇਅਕਲ ਕੁੜੀ ਦਾ ਕੀ ਕਰਾਂ? ਇਹਦੇ ਪਿਓ ਤੇ ਦਾਦੀ ਨੇ ਇਹਦੀ ਹਰ ਜਿੱਦ ਪੂਰੀ ਕਰਕੇ ਇਹਨੂੰ ਇੰਨਾ ਵਿਗਾੜ ਦਿੱਤਾ ਆ ਕਿ ਕਿੰਨਾ ਵੀ ਮਨਾ ਕਰ ਦਵਾਂ, ਪਰ ਇਹ ਮੰਨਦੀ ਨਹੀਂ, ਉਲਟਾ ਸਾਰਿਆਂ ਨਾਲ ਲੜਨ ਨੂੰ ਤਿਆਰ ਰਹਿੰਦੀ ਆ। ਦੋਵੇਂ ਇਹਨੂੰ ਵਿਗਾੜ ਕੇ ਮੇਰੇ ਮੱਥੇ ਮੜ੍ਹ ਕੇ ਚਲੇ ਗਏ ਆ। ਰੂਬੀ ਨੂੰ ਜਦੋਂ ਜਦੋਂ ਸੱਤਵਾਂ ਮਹੀਨਾ ਲੱਗਾ ਸੀ, ਉਦੋਂ ਅਚਾਨਕ ਉਹਦੀ ਸੱਸ ਨੂੰ ਕਿਸੇ ਕਾਰਨ ਰਕੇਸ਼ ਦੇ ਨਾਲ ਆਪਣੇ ਪੇਕੇ ਜਾਣਾ ਪਿਆ ਸੀ। ਤਾਂ ਰੂਬੀ ਦੀ ਸੱਸ ਅਨੀਤਾ ਨੂੰ ਕਹਿਣ ਲੱਗੀ, ਅਨੀਤਾ, ਰੂਬੀ ਨੂੰ ਤੇਰੀ ਲੋੜ ਆ ਤੇ ਤੂੰ ਉਹਨੂੰ ਸਾਂਭ ਲਵੀਂ ਜਦੋਂ ਇਹਨੂੰ ਤੇਰੀ ਜ਼ਰੂਰਤ ਪਵੇ। ਨਨਾਣ ਦੇ ਨਾਤੇ ਨਾ ਸਹੀ, ਇਨਸਾਨ ਹੋਣ ਦੇ ਨਾਤੇ ਹੀ ਸਾਂਭ ਲਵੀਂ। ਮੈਂ ਬਸ ਦੋ ਤਿੰਨ ਦਿਨਾਂ ਲਈ ਹੀ ਚੱਲੀ ਆਂ, ਤਾਂ ਤੂੰ ਦੋ ਦਿਨ ਕਿਤੇ ਨਾ ਜਾਈਂ, ਘਰ ਹੀ ਰੂਬੀ ਦੇ ਕੋਲ ਰਹੀਂ। ਅਨੀਤਾ ਨੇ ਆਪਣੀ ਮਾਂ ਦੀ ਗੱਲ ਇੱਕ ਕੰਨ ਤੋਂ ਸੁਣੀ ਤੇ ਦੂਜੇ ਕੰਨੋਂ ਕੱਢ ਵੀ ਦਿੱਤੀ। ਉਹ ਪੂਰਾ ਦਿਨ ਆਪਣੇ ਕਮਰੇ ਵਿੱਚ ਹੀ ਮਸਤ ਰਹਿੰਦੀ। ਉਹਨੂੰ ਰੂਬੀ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਸੀ। ਸਿਰਫ ਖਾਣਾ ਲੈਣ ਲਈ ਉਹ ਆਪਣੇ ਕਮਰੇ ਤੋਂ ਬਾਹਰ ਨਿਕਲਦੀ ਜਾਂ ਫਿਰ ਆਪਣੇ ਜੂਠੇ ਭਾਂਡੇ ਰੱਖਣ ਲਈ। ਰੂਬੀ ਜੇ ਉਹਦੇ ਕੋਲ ਜਾਂਦੀ ਤਾਂ ਉਹ ਗੁੱਸੇ ਹੋ ਕੇ ਕਹਿੰਦੀ, ਕੀ ਆ ਭਾਬੀ, ਤੈਨੂੰ ਸਮਝ ਨਹੀਂ ਆਉਂਦਾ ਕਿ ਕਿਸੇ ਦੇ ਕਮਰੇ ਵਿੱਚ ਇਸ ਤਰ੍ਹਾਂ ਨਹੀਂ ਆਉਂਦੇ? ਪ੍ਰਾਈਵੇਸੀ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ ਜਾਂ ਨਹੀਂ? ਜਾਓ ਤੁਸੀਂ ਆਪਣੇ ਕਮਰੇ ਵਿੱਚ ਜਾ ਕੇ ਬੈਠੋ। ਤੇ ਉਹ ਅੰਦਰੋਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ। ਦੂਜੇ ਦਿਨ ਰੂਬੀ ਨੂੰ ਸਵੇਰ ਤੋਂ ਹੀ ਪਰੇਸ਼ਾਨੀ ਜਿਹੀ ਹੋ ਰਹੀ ਸੀ, ਤਾਂ ਉਹਨੇ ਦੋ ਤਿੰਨ ਵਾਰ ਅਨੀਤਾ ਨੂੰ ਕਿਹਾ ਵੀ ਕਿ ਅਨੀਤਾ, ਮੈਨੂੰ ਚੰਗਾ ਜਿਹਾ ਨਹੀਂ ਤਾਂ ਨਹੀਂ ਲੱਗਦਾ, ਪਰ ਇੱਕ ਵਾਰ ਮੇਰੇ ਨਾਲ ਡਾਕਟਰ ਕੋਲ ਚੱਲੇਂਗੀ? ਤਾਂ ਅਨੀਤਾ ਬੋਲੀ, ਡਾਕਟਰ ਨਾਲ ਕੀ ਗੱਲ ਕਰਨੀ ਆ, ਤੇ ਵੈਸੇ ਵੀ ਬਸ ਅੱਜ ਦੀ ਹੀ ਤਾਂ ਗੱਲ ਆ, ਕੱਲ੍ਹ ਨੂੰ ਵੀਰਾ ਆ ਜਾਊਗਾ ਤਾਂ ਤੂੰ ਉਹਦੇ ਨਾਲ ਹਸਪਤਾਲ ਚਲੀ ਜਾਵੀਂ। ਅੱਜ ਜਿਵੇਂ ਵੀ ਹੋਵੇ ਬਸ ਬਰਦਾਸ਼ਤ ਕਰ ਲਾ, ਕਿਉਂਕਿ ਮੈਂ ਕਿਤੇ ਨਹੀਂ ਜਾਵਾਂਗੀ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਕੁਝ ਵਕਤ ਬਾਅਦ ਰੂਬੀ ਨੂੰ ਦਰਦ ਸ਼ੁਰੂ ਹੋ ਗਿਆ ਤੇ ਉਹਨੇ ਅਨੀਤਾ ਨੂੰ ਬਹੁਤ ਆਵਾਜ਼ਾਂ ਦਿੱਤੀਆਂ, ਪਰ ਉਹਨੇ ਨਾ ਤਾਂ ਦਰਵਾਜ਼ਾ ਖੋਲ੍ਹਿਆ ਤੇ ਨਾ ਹੀ ਰੂਬੀ ਨੂੰ ਵੇਖਣ ਆਈ।
ਆਖਿਰ ਥੱਕ ਹਾਰ ਕੇ ਰੂਬੀ ਨੇ ਰਕੇਸ਼ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸ ਦਿੱਤੀ। ਰਕੇਸ਼ ਨੇ ਤੁਰੰਤ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਉਹਨੂੰ ਉਹਦੀ ਪਤਨੀ ਦੇ ਨਾਲ ਆਪਣੇ ਘਰ ਭੇਜਿਆ। ਜਦੋਂ ਤੱਕ ਦੋਸਤ ਤੇ ਉਹਦੀ ਪਤਨੀ ਘਰ ਪਹੁੰਚੇ, ਉਦੋਂ ਤੱਕ ਰੂਬੀ ਦੀ ਹਾਲਤ ਖਰਾਬ ਹੋ ਚੁੱਕੀ ਸੀ। ਤਾਂ ਜਿਵੇਂ ਤਿਵੇਂ ਉਹਨਾਂ ਨੇ ਉਹਨੂੰ ਹਸਪਤਾਲ ਤਾਂ ਪਹੁੰਚਾਇਆ, ਪਰ ਜਦੋਂ ਹਸਪਤਾਲ ਪਹੁੰਚੇ ਤਾਂ ਪਤਾ ਲੱਗਾ ਕਿ ਬੱਚਾ ਕਾਫੀ ਦੇਰ ਪਹਿਲਾਂ ਹੀ ਅੰਦਰ ਹੀ ਖਤਮ ਹੋ ਚੁੱਕਿਆ ਆ ਤੇ ਯੂਟਰਸ ਵਿੱਚ ਇਨਫੈਕਸ਼ਨ ਵੀ ਹੋ ਗਈ ਆ, ਤਾਂ ਇਸ ਲਈ ਯੂਟਰਸ ਵੀ ਕੱਢਣੀ ਪੈ ਗਈ। ਰੂਬੀ ਇਸ ਸਦਮੇ ਨੂੰ ਝੱਲ ਨਾ ਪਾਈ ਤੇ ਉਹਦੇ ਮਨ ਵਿੱਚ ਅਨੀਤਾ ਲਈ ਬਸ ਨਫ਼ਰਤ ਵਸ ਗਈ ਸੀ। ਅੱਗੇ ਚੱਲ ਕੇ ਅਨੀਤਾ ਦਾ ਵਿਆਹ ਹੋਇਆ, ਉਦੋਂ ਵੀ ਰੂਬੀ ਨੂੰ ਕੋਈ ਖੁਸ਼ੀ ਨਹੀਂ ਸੀ। ਉਹਦੀ ਹਾਲਤ ਵੇਖ ਕੇ ਪਤੀ ਤੇ ਸੱਸ ਨੇ ਇਹ ਫੈਸਲਾ ਕੀਤਾ ਕਿ ਇੱਕ ਬੱਚਾ ਗੋਦ ਲੈਣਾ ਹੀ ਸਹੀ ਰਹੂਗਾ, ਤੇ ਹਜੇ ਸੱਤ ਮਹੀਨੇ ਪਹਿਲਾਂ ਹੀ ਉਹਨਾਂ ਨੇ ਜੋਤੀ ਨੂੰ ਗੋਦ ਲਿਆ ਸੀ ਤੇ ਰੂਬੀ ਮਾਂ ਬਣ ਗਈ। ਅਚਾਨਕ ਜੋਤੀ ਦੀ ਖਿਲਖਿਲਾਹਟ ਦੀ ਆਵਾਜ਼ ਨੇ ਰੂਬੀ ਨੂੰ ਉਹਦੀਆਂ ਪੁਰਾਣੀਆਂ ਯਾਦਾਂ ਵਿੱਚੋਂ ਬਾਹਰ ਲਿਆਂਦਾ ਤੇ ਆਪਣੀ ਧੀ ਦੇ ਹੱਸਦੇ ਮੁਸਕਰਾਉਂਦੇ ਚਿਹਰੇ ਨੂੰ ਵੇਖ ਕੇ ਉਹ ਵੀ ਮੁਸਕਰਾਉਣ ਲੱਗ ਪਈ ਸੀ। ਦੋ ਦਿਨਾਂ ਬਾਅਦ ਅਨੀਤਾ ਪੇਕੇ ਆ ਗਈ, ਪਰ ਰੂਬੀ ਨਾ ਉਹਦੇ ਨਾਲ ਕੋਈ ਗੱਲ ਕਰਦੀ ਤੇ ਨਾ ਹੀ ਉਹਦਾ ਕੋਈ ਕੰਮ ਕਰਦੀ, ਤੇ ਇਹਦੇ ਲਈ ਉਹਦੀ ਸੱਸ ਤੇ ਰਕੇਸ਼ ਉਹਨੂੰ ਕੁਝ ਨਾ ਕਹਿੰਦੇ। ਇੱਕ ਦਿਨ ਅਨੀਤਾ ਗੁੱਸੇ ਨਾਲ ਬੋਲੀ, ਇਹ ਕੀ ਗੱਲ ਹੋਈ ਮੰਮੀ ਭਲਾ? ਮੇਰਾ ਕੰਮ ਜਾਂ ਤਾਂ ਤੂੰ ਕਰਦੀ ਆ ਜਾਂ ਫਿਰ ਨੌਕਰਾਣੀ ਕਰਦੀ ਆ। ਤੇਰੀ ਬਹੂ ਕੀ ਪੂਰਾ ਦਿਨ ਆਰਾਮ ਕਰਦੀ ਰਹਿੰਦੀ ਆ? ਤਾਂ ਉਹਦੀ ਮਾਂ ਬੋਲੀ, ਪੁੱਤ ਜਦੋਂ ਤੱਕ ਮੈਂ ਆਣਾ ਬਸ ਉਦੋਂ ਤੱਕ ਹੀ ਤੇਰਾ ਪੇਕਾ ਆ। ਮਾਂ ਦੇ ਰਹਿੰਦਿਆਂ ਰਹਿੰਦਿਆਂ ਆਪਣਾ ਪੇਕਿਆਂ ਪ੍ਰਤੀ ਵਿਹਾਰ ਸੁਧਾਰ ਲੈ, ਨਹੀਂ ਤਾਂ ਤੇਰੇ ਇਸ ਘਮੰਡੀ ਵਿਹਾਰ ਨੂੰ ਮੇਰੇ ਬਾਅਦ ਕੋਈ ਨਹੀਂ ਝੱਲੂਗਾ। ਕਿਸੇ ਕੋਲੋਂ ਕੋਈ ਉਮੀਦ ਵੀ ਨਾ ਰੱਖੀ, ਕਿਉਂਕਿ ਤੂੰ ਆਪਣੇ ਪੇਕੇ ਖੁਦ ਹੀ ਬਹੁਤ ਪਹਿਲਾਂ ਖਤਮ ਕਰ ਲਏ ਸੀ ਤੇ ਤੂੰ ਕਦੀ ਆਪਣੀ ਭਾਬੀ ਲਈ ਕੁਝ ਨਹੀਂ ਕੀਤਾ। ਜਦੋਂ ਉਹ ਤੈਨੂੰ ਆਪਣਾ ਮੰਨੂਗੀ ਉਦੋਂ ਹੀ ਤੇਰੇ ਪੇਕੇ ਬਚਣਗੇ, ਤੇ ਤੂੰ ਉਲਟਾ ਤਾਂ ਜੋ ਸੀ ਉਹ ਸਾਰਾ ਕੁਝ ਵੀ ਵਿਗਾੜ ਦਿੱਤਾ ਆ। ਤਾਂ ਜੋ ਜਿਵੇਂ ਚੱਲ ਰਿਹਾ ਆ ਨਾ, ਉਹਦੇ ਵਿੱਚ ਹੀ ਖੁਸ਼ ਰਹਿ। ਅਨੀਤਾ ਕੁਝ ਕਹਿ ਨਾ ਪਾਈ, ਕਹਿੰਦੀ ਵੀ ਕਿਵੇਂ? ਆਖਿਰ ਜੋ ਉਹਨੇ ਬੀਜਿਆ ਸੀ ਉਹ ਤਾਂ ਉਹਨੂੰ ਮਿਲ ਰਿਹਾ ਸੀ।
ਸੱਚ ਹੀ ਕਿਹਾ ਆ ਕਿਸੇ ਨੇ, ਜੇ ਕਿੱਕਰ ਦਾ ਦਰਖਤ ਬੀਜੋਗੇ ਤਾਂ ਅੰਬ ਕਿਵੇਂ ਮਿਲਣਗੇ? ਉਹ ਸਮਝ ਗਈ ਕਿ ਉਹਦੀ ਮੰਮੀ ਦੇ ਬਾਅਦ ਉਹਨੂੰ ਕੋਈ ਝੱਲਣ ਵਾਲਾ ਨਹੀਂ ਆ, ਪਰ ਉਹਨੂੰ ਘਮੰਡ ਇੰਨਾ ਸੀ ਕਿ ਉਹਨੇ ਕਦੀ ਵੀ ਇਹਦੇ ਲਈ ਆਪਣੇ ਭਰਾ ਭਾਬੀ ਕੋਲੋਂ ਮਾਫੀ ਨਾ ਮੰਗੀ। ਅਨੀਤਾ ਦੀ ਡਿਲੀਵਰੀ ਹੋ ਗਈ। ਦੋ ਮਹੀਨੇ ਬਾਅਦ ਉਹ ਆਪਣੇ ਬੱਚੇ ਨੂੰ ਲੈ ਕੇ ਵਾਪਸ ਆਪਣੇ ਸਹੁਰੇ ਚਲੀ ਗਈ। ਉਹਦੇ ਜਾਣ ਤੋਂ ਬਾਅਦ ਰੂਬੀ ਆਪਣੀ ਸੱਸ ਦਾ ਮਾਂ ਵਾਂਗ ਖਿਆਲ ਰੱਖਦੀ ਤੇ ਸੱਸ ਦੇ ਗੁਜ਼ਰ ਜਾਣ ਤੋਂ ਬਾਅਦ ਰੂਬੀ ਨੇ ਅਨੀਤਾ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ, ਕਿਉਂਕਿ ਕੁਝ ਦਰਦ ਕਦੀ ਭੁਲਾਏ ਨਹੀਂ ਜਾ ਸਕਦੇ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।